canada ਦੇ ਵਿੱਚ ਵਿਦਿਆਰਥੀਆਂ ਦੇ ਨਾਲ ਜੁੜੀ ਹੋਈ ਇੱਕ ਅਹਿਮ ਜਾਣਕਾਰੀ ਜਿਹੜੀ ਆ ਉਹ ਤੁਹਾਨੂੰ ਦੇਣ ਲੱਗੇ ਆ। ਪਹਿਲਾਂ ਹੀ canada ਦੇ ਵਿੱਚ ਜਿਸ ਤਰੀਕੇ ਦੇ ਨਾਲ ਮਹਿੰਗਾਈ ਵਧੀ ਹੋਈ ਹੈ, ਘਰਾਂ ਦੀ ਕਿੱਲਤ ਕਰਕੇ ਘਰਾਂ ਦੇ ਜਿਹੜੇ rent ਨੇ ਉਹ ਅਸਮਾਨ ਨੂੰ ਛੂਹ ਰਹੇ ਨੇ, ਹਰ ਇੱਕ ਚੀਜ਼ ਜਿਹੜੀ ਆ ਉਹ ਆਪਣੇ ਮੁੱਲ ਤੋਂ ਦੁੱਗਣੇ ਭਾਅ ਨੂੰ ਹੋਈ ਪਈ ਹੈ। ਇਸ ਦੇ ਵਿਚਾਲੇ ਵਿਦਿਆਰਥੀਆਂ ਨੂੰ ਝਟਕਾ ਦੇਣ ਵਾਲੀ ਖਬਰ ਜਿਹੜੀ ਆ ਉਹ canada ਦੀ ਸਰਕਾਰ ਦੇ ਵੱਲੋਂ ਦਿੱਤੀ ਜਾਣਕਾਰੀ ਤੋਂ ਬਾਅਦ ਸਾਹਮਣੇ ਆ ਰਹੀ ਹੈ। ਜਦੋਂ ਕਰੋਨਾ ਆਉਂਦਾ, ਕਰੋਨਾ ਤੋਂ ਬਾਅਦ ਇੱਕ ਫਰਮਾਨ ਜਿਹੜਾ ਉਹ ਸਰਕਾਰ ਵੱਲੋਂ ਜਾਰੀ ਹੁੰਦਾ ਕਿ ਵਿਦਿਆਰਥੀ ਜਿਹੜੇ ਨੇ ਉਹ ਹੁਣ ਪੂਰਾ ਹਫ਼ਤਾ ਕੰਮ ਕਰ ਸਕਦੇ ਨੇ। ਉਸ ਤੋਂ ਪਹਿਲਾਂ ਇਹ ਲਾਅ ਸੀ ਕਿ canada ਦੇ ਵਿੱਚ ਜੋ ਵੀ ਵਿਦਿਆਰਥੀ ਜਾਂਦਾ, ਉਹ ਇੱਕ ਹਫ਼ਤੇ ਦੇ ਵਿੱਚ 20 ਘੰਟੇ ਤੋਂ ਜ਼ਿਆਦਾ ਲੀਗਲ ਤੌਰ ਤੇ ਕੰਮ ਨਹੀਂ ਕਰ ਸਕਦਾ। ਉਸ ਤੋਂ ਬਾਅਦ ਖੁੱਲ੍ਹ ਮਿਲਦੀ ਆ, ਵਿਦਿਆਰਥੀ ਵੱਡੇ ਪੱਧਰ ਦੇ ਉੱਤੇ ਇਸ ਚੀਜ਼ ਦਾ ਲਾਹਾ ਲੈਂਦੇ ਨੇ, ਆਪਣਾ ਕਿਰਾਇਆ ਕੱਢਣ ਦੀ ਕੋਸ਼ਿਸ਼ ਕਰਦੇ ਨੇ, ਆਪਣੀਆਂ ਫੀਸਾਂ ਕੱਢਣ ਦੀ ਕੋਸ਼ਿਸ਼ ਕਰਦੇ ਨੇ। ਪਰ ਉਹ ਜਿਹੜਾ ਐਲਾਨ ਕੀਤਾ ਸੀ ਖੁੱਲ੍ਹਾ ਕੰਮ ਕਰਨ ਵਾਲਾ, ਉਹ ਹੁਣ 30 ਅਪ੍ਰੈਲ ਨੂੰ ਸਮਾਪਤ ਹੋ ਚੁੱਕਿਆ ਹੈ। ਇਸ ਤੋਂ ਬਾਅਦ ਪੁਰਾਣਾ ਜਿਹੜਾ 20 ਘੰਟੇ ਵਾਲਾ ਕਾਨੂੰਨ ਆ, ਹੁਣ canada ਦੇ ਵਿੱਚ ਉਹ ਹੀ ਲਾਗੂ ਹੋਏਗਾ। ਜਿਹੜੇ ਵਿਦਿਆਰਥੀ 40 ਘੰਟੇ ਕੰਮ ਕਰ ਸਕਦੇ ਸੀ, ਹੁਣ 20 ਘੰਟੇ ਕੰਮ ਕਰ ਸਕਣਗੇ, ਉਹ ਵੀ ਉਸ ਦੌਰ ਦੇ ਵਿੱਚ ਜਦੋਂ canada 'ਚ 40 ਘੰਟੇ ਕੰਮ ਕਰਕੇ ਵੀ ਗੁਜ਼ਾਰਾ ਕਰਨਾ ਔਖਾ ਹੋਇਆ ਪਿਆ। ਇਸ ਦੇ ਨਾਲ ਹੀ ਮੰਤਰੀ ਦਾ ਇਹ ਵੀ ਬਿਆਨ ਹੈ ਕਿ ਅਸੀਂ ਸਤੰਬਰ ਤੋਂ 20 ਤੋਂ ਵਧਾ ਕੇ 24 ਘੰਟੇ ਜਿਹੜਾ ਆ ਕੰਮ ਕਰਨ ਦਾ ਪ੍ਰੋਗਰਾਮ ਜਿਹੜਾ ਉਹ ਲੈ ਕੇ ਆ ਰਹੇ ਹਾਂ। ਪਰ ਹਾਲ ਫਿਲਹਾਲ ਇੱਕ ਬਹੁਤ ਵੱਡਾ ਝਟਕਾ ਹੈ। ਜੇ ਕੋਈ 40 ਘੰਟਿਆਂ ਦੇ ਵਿੱਚ ਮੰਨ ਕੇ ਚੱਲੋ 200 ਡਾਲਰ, 500 ਡਾਲਰ ਦਾ ਕੰਮ ਕਰਦਾ ਸੀ, ਤਾਂ ਹੁਣ ਉਸ ਤੋਂ ਅੱਧਾ ਹੀ ਉਹ ਕਰ ਸਕੇਗਾ। ਕਮਾਈ ਸਿੱਧੇ ਤੌਰ ਤੇ ਅੱਧੀ ਹੋ ਜਾਏਗੀ। ਇਹੋ ਜਿਹੇ ਮਾਹੌਲ ਦੇ ਵਿੱਚ ਘਰ ਦਾ ਕਿਰਾਇਆ, ਘਰ ਦੀ ਗਰੋਸਰੀ ਤੇ ਫੀਸਾਂ ਦਾ ਜਿਹੜਾ ਖਰਚਾ ਹੈ, ਉਸ ਦਾ ਬੋਝ ਵਿਦਿਆਰਥੀ ਕਿਵੇਂ ਝੱਲੂਗਾ? ਆਏ ਦਿਨ ਹੀ ਖਬਰਾਂ ਜਿਹੜੀਆਂ ਨੇ ਬੜੀਆਂ ਮੰਦਭਾਗੀਆਂ canada ਤੋਂ ਵੀ ਆਉਂਦੀਆਂ ਨੇ, ਬਾਹਰਲੇ ਮੁਲਕਾਂ ਤੋਂ ਆਉਂਦੀਆਂ ਨੇ। ਇਸ ਸਭ ਦੇ ਵਿੱਚ ਇੱਕ ਹੋਰ ਬੜੀ ਚਿੰਤਾ ਦੇਣ ਵਾਲੀ ਖਬਰ canada ਸਰਕਾਰ ਦੇ ਵੱਲੋਂ ਦਿੱਤੀ ਗਈ ਹੈ ਕਿ ਖੁੱਲ੍ਹਾ ਕੰਮ ਕਰਨ ਜਿਹਦੇ ਵਿੱਚ 40 ਘੰਟੇ ਦਿੱਤੇ ਜਾਂਦੇ ਸੀ, ਉਸ ਨੂੰ ਘਟਾ ਕੇ ਫੇਰ ਤੋਂ 20 ਘੰਟੇ ਕੀਤਾ ਜਾ ਰਿਹਾ ਹੈ canada ਦੀ ਸਰਕਾਰ ਦੇ ਵੱਲੋਂ। ਇਸ ਦੇ ਨਾਲ ਨਾਲ canada ਸਰਕਾਰ ਨੇ ਹੋਰ ਜਿਹੜੀਆਂ ਫੀਸਾਂ ਨੇ, ਜਿਹੜੇ ਪੱਕੇ ਤੌਰ ਦੇ ਉੱਤੇ canada ਦੇ ਵਿੱਚ ਵਸਣ ਦੀਆਂ ਅਰਜ਼ੀਆਂ ਦਿੱਤੀਆਂ ਜਾਂਦੀਆਂ ਨੇ, ਉਸ ਦੇ ਵਿੱਚ ਵੀ ਫੀਸਾਂ ਦੇ ਵਿੱਚ ਇਜ਼ਾਫਾ ਕੀਤਾ ਹੈ। ਇਮੀਗ੍ਰੇਸ਼ਨ ਨੂੰ ਲੈ ਕੇ canada ਸਰਕਾਰ ਦਾ ਇਹ ਬਹੁਤ ਵੱਡਾ ਅਪਡੇਟ ਆ, ਜਿਹਦੇ ਨਾਲ ਵਿਦਿਆਰਥੀ ਵਰਗ ਜਿਹੜਾ ਆ, ਕੌਮਾਂਤਰੀ ਵਿਦਿਆਰਥੀ, ਕਿਸੇ ਵੀ ਮੁਲਕ ਤੋਂ ਜਿਹੜੇ ਇੰਟਰਨੈਸ਼ਨਲ students canada ਦੇ ਵਿੱਚ ਆਉਂਦੇ ਨੇ, ਉਹਨਾਂ ਸਾਰਿਆਂ ਦੇ ਲਈ ਇਹ ਝਟਕਾ ਦੇਣ ਵਾਲੀ ਖਬਰ ਆ। ਅਸੀਂ ਪੰਜਾਬੀ ਦੀ ਗੱਲ ਕਰ ਰਹੇ ਹਾਂ, ਪੰਜਾਬ ਦੀ ਗੱਲ ਕਰ ਰਹੇ ਹਾਂ, ਕਿਉਂਕਿ ਪੰਜਾਬ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ canada ਜਾਂਦੇ ਨੇ ਤੇ ਉਹਨਾਂ ਨੂੰ ਇਹ ਖਬਰ ਜਿਹੜੀ ਆ ਬਹੁਤ ਜ਼ਿਆਦਾ ਕਹਿ ਲਓ ਕਿ ਟੈਨਸ਼ਨ ਵੀ ਦੇਵੇਗੀ। ਪਰ canada ਸਰਕਾਰ ਨੇ ਇਸ ਚੀਜ਼ ਨੂੰ ਲਾਗੂ ਕਰ ਦਿੱਤਾ, ਜਿਸ ਨੂੰ ਕੋਈ ਵੀ ਬਦਲ ਨਹੀਂ ਸਕਦਾ। ਸੋ canada ਦੇ ਵਿੱਚ ਰਹਿਣ ਵਾਲੇ ਵਿਦਿਆਰਥੀ ਜਿਹੜੇ ਨੇ ਉਹ ਗੌਰ ਕਰਨ ਕਿ ਜਿਹੜਾ 40 ਘੰਟੇ ਦਾ ਤੁਹਾਨੂੰ ਕੰਮ ਕਰਨ ਦਾ ਜਿਹੜਾ ਖੁੱਲ੍ਹ ਮਿਲੀ ਸੀ, ਉਸ ਨੂੰ ਮੁੜ ਤੋਂ ਘਟਾ ਕੇ 20 ਘੰਟੇ ਕਰ ਦਿੱਤਾ ਗਿਆ ਹੈ।